ਕਾਨੜੇ ਕੀ ਵਾਰ ਮਹੱਲਾ ਚੌਥਾ। ਮੂਸੇ ਕੀ ਵਾਰ ਕੀ ਧੁਨੀ।
ਕਾਨੜੇ ਕੀ ਵਾਰ ਮਹੱਲਾ ਚੌਥਾ, ਇੱਥੇ ਵਿਸਰਾਮ ਹੈ। ਮੂਸੇ ਕੀ ਵਾਰ ਕੀ ਧੁਨੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਚੌਥਾ। RAM ਨਾਮ ਨਿਧਾਨ ਹਰ, ਗੁਰਮਤਿ ਰਖ ਉਰ ਧਾਰ।
ਹਰ ਪੋਲਾ ਹੀ ਬੋਲਣਾ, ਹਰ ਇਉਂ ਨਹੀਂ ਬੋਲਣਾ। RAM ਨਾਮ ਨਿਧਾਨ ਹਰ, ਇੱਥੇ ਵਿਸਰਾਮ। ਗੁਰਮਤ, ਇੱਥੇ ਯਮਕ ਲਾ ਦੇਣੀ ਹੈ, ਰਖ ਉਰ ਧਾਰ।
ਦਾਸਨ ਦਾਸਾ ਹੋਇ ਰਹੋ, ਹਉਮੈ ਵਿਖਿਆ ਮਾਰ। ਜਨਮ ਪਦਾਰਥ ਜੀਤਿਆ, ਕਦੇ ਨਾ ਆਵੈ ਹਾਰ। ਧੰਨ ਧੰਨ ਵੱਡ ਭਾਗੀ ਨਾਨਕਾ, ਜਿਨ ਗੁਰਮਤਿ ਹਰ ਰਸ ਸਾਰ। ਮਹੱਲਾ ਚੌਥਾ। ਗੋਬਿੰਦ ਗੋਵਿੰਦ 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 ਹਰ, ਗੋਵਿੰਦ ਗੁਣੀ ਨਿਧਾਨ।
ਹਾਂ, ਪਹਿਲਾਂ ਇਸੇ ਤਰ੍ਹਾਂ ਹੀ ਬੋਲਣਾ ਹੈ। ਗੋਵਿੰਦ, ਪਹਿਲਾਂ ਟਿੱਪੀ ਲੱਗੀ ਹੋਈ ਹੈ, ਮਗਰੋਂ ਟਿੱਪੀ ਨਹੀਂ ਹੈ। ਗੋਵਿੰਦ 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 ਹਰ, ਇੱਥੇ ਵਿਸਰਾਮ। ਗੋਵਿੰਦ, ਇੱਥੇ ਯਮਕ ਲਾ ਦੇਣੀ ਹੈ। ਗੁਣੀ ਨਿਧਾਨ।
ਗੋਵਿੰਦ ਗੋਵਿੰਦ ਗੁਰਮਤਿ ਧਿਆਈਐ, ਤਾਂ ਦਰਗਹਿ ਪਾਈਐ ਮਾਨ। ਗੋਵਿੰਦ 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 ਜਪ, ਮੁਖ ਊਜਲਾ ਪ੍ਰਧਾਨ।
ਇਹ ਜਪ ਪਦ ਤੇ ਹੀ ਵਿਸਰਾਮ ਹੈ।
ਨਾਨਕ ਗੁਰ ਗੋਵਿੰਦ ਹਰ, ਜੇਤ ਮੇਲ ਹਰ ਪਾਇਆ ਨਾਮ।
ਹਰ ਪਦ ਤੇ ਵਿਸਰਾਮ ਲਾਉਣਾ ਹੈ। ਨਾਨਕ ਗੁਰ ਗੋਵਿੰਦ ਹਰ, ਜਿਤ ਮਿਲ ਹਰ ਪਾਇਆ ਨਾਮ।
ਪੌੜੀ। ਤੂੰ ਆਪੇ ਹੀ ਸਿੱਧ ਸਾਧਕੋ, ਤੂੰ ਆਪੇ ਹੀ ਜੋਗ ਜੋਗੀਆ। ਤੂੰ ਆਪੇ ਹੀ ਰਸ ਰਸੀਅੜਾ, ਤੂੰ ਆਪੇ ਹੀ ਭੋਗ ਭੋਗੀਆ। ਤੂੰ ਆਪੇ ਆਪ ਵਰਤਦਾ, ਤੂੰ ਆਪੇ ਕਰਹਿ ਸੋ ਹੋਗੀਆ।
ਸੋ ਹੋਗੀਆ ਇਕੱਠਾ ਹੀ ਬੋਲਣਾ, ਹੋ ਗਿਆ ਵੱਖਰਾ ਨਹੀਂ ਕਹਿਣਾ।
ਤੂੰ ਆਪੇ ਕਰਹਿ ਸੋ ਹੋਗੀਆ।
ਹੋਗੀਆ ਦਾ ਅਰਥ ਹੁੰਦਾ ਹੈ।
ਸਤ ਸੰਗਤ ਸਤਿਗੁਰ ਧੰਨ ਧਨੋ, ਧੰਨ ਧੰਨ ਧਨੋ।
ਹਾਂ, ਇੱਥੇ ਵਿਸਰਾਮ ਹੈ। ਸਤ ਸੰਗਤ ਸਤਿਗੁਰ ਧੰਨ ਧਨੋ ਧੰਨ ਧੰਨ ਧਨੋ।
ਜੇਤ ਮੇਲ ਹਰ ਬੋਲਗ ਬਲੋਗੀਆ। ਸਭ ਕਹੋ ਮੁਖੋ ਹਰ ਹਰ ਹਰੇ ਹਰ ਹਰ ਹਰੇ। ਹਰ ਬੋਲਤ ਸਭ ਪਾਪ ਲਹੋਗੀਆ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਸਭ ਕਹੋ ਮੁਖੋ ਹਰ ਹਰ ਹਰੇ ਹਰ ਹਰ ਹਰੇ, ਇੱਥੇ ਵਿਸਰਾਮ ਹੈ।
ਹਰ ਬੋਲਤ ਸਭ ਪਾਪ ਲਹੋਗੀਆ। ਸ਼ਲੋਕ ਮਹੱਲਾ ਚੌਥਾ। ਹਰ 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 ਨਾਮ ਹੈ, ਗੁਰਮੁਖ ਪਾਵੈ ਕੋਏ। ਹਉਮੈ ਮਮਤਾ ਨਾਸ ਹੋਏ, ਦੁਰਮਤ ਕੱਢੈ ਧੋਏ। ਨਾਨਕ ਆਨ ਦਿਨ ਗੁਣ ਉਚਰੈ, ਜੇਨ ਕਉ ਧੁਰ ਲਿਖਿਆ ਹੋਏ। ਮਹੱਲਾ ਚੌਥਾ। ਹਰ ਆਪੇ ਆਪ ਦਇਆਲ ਹਰ, ਆਪੇ ਕਰੇ ਸੋ ਹੋਏ। ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਹਰ ਆਪੇ ਆਪ ਦਇਆਲ ਹਰ, ਇੱਥੇ ਵਿਸਰਾਮ, ਆਪੇ ਕਰੇ ਸੋ ਹੋਏ। ਹਰ ਆਪੇ ਆਪ ਵਰਤਦਾ, ਹਰ ਜੀਵਡ ਅਵਰ ਨ ਕੋਏ। ਜੋ ਹਰ ਪ੍ਰਭ ਭਾਵੈ ਸੋ ਥੀਐ, ਜੋ ਹਰ ਪ੍ਰਭ ਕਰੇ ਸੋ ਹੋਏ। ਕੀਮਤ ਕਿਨੈ ਨਾ ਪਾਈਆ, ਬੇਅੰਤ ਪ੍ਰਭੂ ਹਰ ਸੋਏ। ਨਾਨਕ ਗੁਰਮੁਖ ਹਰ ਸਾਲਾਹਿਆ, ਤਨ ਮਨ ਸੀਤਲ ਹੋਏ। ਪੌੜੀ। ਸਭ ਜੋਤ ਤੇਰੀ ਜਗ ਜੀਵਨਾ, ਤੂੰ ਘਾਟ ਘਾਟ ਹਰ ਰੰਗ ਰੰਗਨਾ। ਸਭ ਧਿਆਵ ਹੈ ਤੁਧ ਮੇਰੇ ਪ੍ਰੀਤਮਾ, ਤੂੰ ਸਤ ਸਤ ਪੁਰਖ ਨਿਰੰਜਨਾ। ਇਕ ਦਾਤਾ ਸਭ ਜਗਤ ਭਿਖਾਰੀਆ, ਹਰ ਜਚ ਹੈ ਸਭ ਮੰਗ ਮੰਗਣਾ। ਸੇਵਕ ਠਾਕੁਰ ਸਭ ਤੂ ਹੈ ਤੂ ਹੈ, ਗੁਰਮਤੀ ਹਰ ਚੰਗ ਚੰਗਨਾ। ਸਭ ਕਹੋ ਮੁਖੋ ਰਿਖੀ ਕੇਸ ਹਰੇ ਰਿਖੀ ਕੇਸ ਹਰੇ, ਜਿਤ ਪਾਵ ਹੈ ਸਭ ਫਲ ਫਲਨਾ। ਇਹ ਵਿਸਰਾਮ। ਸਭ ਕਹੋ ਮੁਖੋ, ਇਥੇ ਠਮਕ, ਰਿਖੀ ਕੇਸ ਹਰੇ ਰਿਖੀ ਕੇਸ ਹਰੇ, ਇਥੇ ਵਿਸਰਾਮ। ਜਿਤ ਪਾਵ ਹੈ ਸਭ ਫਲ ਫਲਨਾ।
ਸ਼ਲੋਕ ਮਹੱਲਾ ਚੌਥਾ। ਹਰ ਹਰ ਨਾਮ ਧਿਆਏ ਮਨ, ਹਰ ਦਰਗਹਿ ਪਾਵਹਿ ਮਾਨ। ਜੋ ਇੱਛੈ ਸੋ ਫਲ ਪਾਇਸੀ, ਗੁਰ ਸਬਦੀ ਲਗੈ ਧਿਆਨ।
ਗੁਰ ਸਬਦੀ ਲੱਗਿਆ ਧਿਆਨ।
ਕਿਲ ਵਿਖ ਪਾਪ ਸਭ ਕੱਟੀਐ, ਹਉਮੈ ਚੁੱਕੈ ਗੁਮਾਨ। ਗੁਰਮੁਖ ਕਮਲ ਵਿਗਸਿਆ,
ਜੀ ਗੁਰਮੁਖ ਇਥੇ ਯਮਕ, ਕਮਲ ਵਿਗਸਿਆ।
ਸਭ ਆਤਮ ਬ੍ਰਹਮ ਪਛਾਨ। ਹਰ ਹਰ
ਸਭ ਆਤਮ ਬ੍ਰਹਮ ਪਛਾਨ।
ਸਭ ਆਤਮ ਬ੍ਰਹਮ ਪਛਾਨ। ਹਰ ਹਰ ਕਿਰਪਾ ਧਾਰ ਪ੍ਰਭ, ਜਨ ਨਾਨਕ ਜਪ ਹਰ ਨਾਮ। ਮਹੱਲਾ ਚੌਥਾ। ਹਰ ਹਰ ਨਾਮ ਪਵਿੱਤ ਹੈ, ਨਾਮ ਜਪਤ ਦੁਖ ਜਾਏ। ਜਿਨ ਕੋ ਪੂਰਬ ਲਿਖਿਆ, ਤਿਨ ਮਨ ਵਸਿਆ ਆਏ। ਸਤਿਗੁਰ ਕੈ ਭਾਣੈ ਜੋ ਚੱਲੈ, ਤਿਨ ਦਾਲਦ ਦੁਖ ਲਹਿ ਜਾਏ। ਆਪਣੇ ਭਾਣੈ ਕਿਨੈ ਨਾ ਪਾਇਓ, ਜਨ ਵੇਖੋ ਮਨ ਪਤੀਆਏ। ਜਨ ਨਾਨਕ ਦਾਸਨ ਦਾਸ ਹੈ, ਜੋ ਸਤਿਗੁਰ ਲਾਗੇ ਪਾਏ। ਪੌੜੀ। ਤੂੰ ਥਾਨ ਥਨੰਤਰ ਭਰਪੂਰ ਹੈ ਕਰਤੇ।
ਜੀ, ਇਹ ਵਿਸਰਾਮ ਕਰਤੇ ਪਦ ਤੇ ਹੀ ਹੈ। ਤੂੰ ਥਾਨ ਥਨੰਤਰ ਭਰਪੂਰ ਹੈ ਕਰਤੇ, ਇੱਥੇ ਵਿਸਰਾਮ ਹੈ।
ਸਭ ਤੇਰੀ ਬਣਤ ਬਣਾਵਣੀ, ਰੰਗ ਪਰੰਗ ਸਿਸ਼ਟ ਸਭ ਸਾਜੀ। ਬਹੁ ਬਹੁ ਬਿਧ ਭਾਂਤ ਉਪਾਵਣੀ। ਸਭ ਤੇਰੀ ਜੋਤ ਜੋਤੀ ਵਿੱਚ ਵਰਤਹਿ, ਗੁਰਮਤੀ ਤੁਧੈ ਲਾਵਣੀ। ਜਿਨ ਹੋਹਿ ਦਇਆਲ ਤਿਨ ਸਤਿਗੁਰ ਮੇਲਹਿ, ਮੁਖ ਗੁਰਮੁਖ ਹਰ ਸਮਝਾਵਣੀ। ਹਰ ਬੋਲੋ RAM ਰਮੋ ਸ੍ਰੀ RAM ਰਮੋ।
ਇਹ ਹਰ ਨਹੀਂ ਹੈ, ਇਹ ਸਭ ਸਭ ਬੋਲੋ RAM ਰਮੋ ਸ੍ਰੀ RAM ਰਮੋ, ਇੱਥੇ ਵਿਸਰਾਮ ਹੈ।
ਸਭ ਬੋਲੋ RAM ਰਮੋ ਸ੍ਰੀ RAM ਰਮੋ। ਜਿਤ ਦਾਲਦ ਦੁਖ ਭੁਖ ਸਭ ਲਹਿ ਜਾਵਣੀ।
ਜੇਤ ਦਾਲਦ ਦੁਖ ਭੁਖ ਸਭ ਲਹਿ ਜਾਵਨੀ।
ਸ਼ਲੋਕ ਮਹੱਲਾ ਚੌਥਾ। ਹਰ ਹਰ ਅੰਮ੍ਰਿਤ ਨਾਮ ਰਸ, ਹਰ ਅੰਮ੍ਰਿਤ ਹਰ ਔਰ ਧਾਰ। ਵਿੱਚ ਸੰਗਤ ਹਰ ਪ੍ਰਭ ਵਰਤਦਾ, ਬੁੱਝੋ ਸ਼ਬਦ ਵਿਚਾਰ। ਮਨ ਹਰ ਹਰ ਨਾਮ ਧਿਆਇਆ, ਬਿਖ ਹਉਮੈ ਕੱਢੀ ਮਾਰ। ਜਿਨ ਹਰ ਹਰ ਨਾਮ ਨਾ ਚੇਤਿਓ, ਤਿਨ ਜੂਐ ਜਨਮ ਸਭ ਹਾਰ। ਗੁਰ ਤੁਠੈ ਹਰ ਚੇਤ ਆਇਆ, ਹਰ ਨਾਮਾ ਹਰ ਉਰ ਧਾਰ। ਜਨ ਨਾਨਕ ਤੇ ਮੁਖ ਉਜਲੇ, ਤਿਤ ਸੱਚੈ ਦਰਬਾਰ। ਮਹੱਲਾ ਚੌਥਾ। ਹਰ ਕੀਰਤ ਉਤਮ ਨਾਮ ਹੈ, ਵਿੱਚ ਕਲਯੁਗ ਕਰਨੀ ਸਾਰ। ਮਤ ਗੁਰਮਤਿ ਕੀਰਤ ਪਾਈਐ, ਹਰ ਨਾਮਾ ਹਰ ਉਰ ਹਾਰ। ਵਡ ਭਾਗੀ ਜਿਨ ਹਰ ਧਿਆਇਆ, ਤਿਨ ਸੌਪਿਆ ਹਰ ਭੰਡਾਰ। ਬਿਨ ਨਾਵੈ ਜੇ ਕਰਮ ਕਮਾਵਣੇ, ਨਿਤ ਹਉਮੈ ਹੋਏ ਖੁਆਰ। ਜਲ ਹਸਤੀ ਮਾਲ ਨਾਵਾਲੀਐ, ਸਿਰ ਭੀ ਫਿਰ ਪਾਵੈ ਛਾਰ। ਹਰ ਮਿਲਹੁ ਸਤਿਗੁਰ ਦਇਆ ਕਰ, ਮਨ ਵਸੈ ਏਕੰਕਾਰ। ਜਿਨ ਗੁਰਮੁਖ ਸੁਣ ਹਰ ਮੰਨਿਆ, ਜਨ ਨਾਨਕ ਤਿਨ ਜੈਕਾਰ। ਪੌੜੀ।
RAM ਨਾਮ ਵਖਰ ਹੈ ਊਤਮ, ਹਰ ਨਾਇਕ ਪੁਰਖ ਹਮਾਰਾ। ਹਰ ਖੇਲ ਕੀਆ ਹਰ ਆਪੇ ਵਰਤੈ, ਸਭ ਜਗਤ ਕੀਆ ਵਣਜਾਰਾ। ਸਭ ਜੋਤ ਤੇਰੀ ਜੋਤੀ ਵਿੱਚ ਕਰਤੇ, ਸਭ ਸੱਚ ਤੇਰਾ ਪਾਸਾਰਾ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਸਭ ਜੋਤ ਤੇਰੀ ਜੋਤੀ ਵਿੱਚ ਕਰਤੇ, ਇੱਥੇ ਵਿਸਰਾਮ। ਸਭ ਸੱਚ ਤੇਰਾ ਪਾਸਾਰਾ।
ਸਭ ਧਿਆਵਹਿ ਤੁਧ ਸਫਲ ਸੇ ਗਾਵਹਿ, ਗੁਰਮਤੀ ਹਰ ਨਿਰੰਕਾਰਾ।
ਸਭ ਧਿਆਵਹਿ ਤੁਧ, ਇੱਥੇ ਠਮਕ, ਸਫਲ ਸੇ ਗਾਵਹਿ, ਇੱਥੇ ਵਿਸਰਾਮ। ਗੁਰਮਤੀ ਹਰ ਨਿਰੰਕਾਰਾ।
ਸਭ ਚਵਹੁ ਮੁਖਹੁ ਜਗਨਨਾਥ ਜਗਨਨਾਥ ਜਗ ਜੀਵਨੋ, ਜਿਤ ਭਵਜਲ ਪਾਰ ਉਤਾਰਾ।
ਜਗ ਜੀਵਨੋ ਪਾਤੇ ਹੀ ਵਿਸਰਾਮ ਹੈ। ਸਭ ਚਵਹੁ ਮੁਖਹੁ, ਇੱਥੇ ਠਮਕ, ਜਗਨਨਾਥ ਜਗਨਨਾਥ ਜਗ ਜੀਵਨੋ, ਇੱਥੇ ਵਿਸਰਾਮ। ਜੇਤ ਭਵਜਲ ਪਾਰ ਉਤਾਰਾ। ਸ਼ਲੋਕ ਮਹੱਲਾ ਚੌਥਾ। ਹਮਰੀ ਜਿਹਬਾ ਏਕ ਪ੍ਰਭ, ਹਰ ਕੇ ਗੁਣ ਅਗਮ ਅਥਾਹ। ਹਮ ਕਿਉ ਕਰ ਜਪਹਿ ਆਣਿਆ, ਹਰ ਤੁਮ ਵੱਡ ਅਗਮ ਅਗਾਹ। ਹਰ ਦੇਹੁ ਪ੍ਰਭੂ ਮਤ ਊਤਮਾ, ਹਰ ਦੇਹੁ ਪ੍ਰਭੂ ਮਤ ਊਤਮਾ। ਗੁਰ ਸਤਿਗੁਰ ਕੈ ਪਗ ਪਾਹ। ਸਤ ਸੰਗਤ ਹਰ ਮੇਲ ਪ੍ਰਭ, ਹਮ ਪਾਪੀ ਸੰਗ ਤਰਾਹ। ਜਨ ਨਾਨਕ ਕਉ ਹਰ ਬਖਸ਼ ਲੈਹੁ, ਹਰ ਤੁਠੈ ਮੇਲ ਮਿਲਾਹ। ਹਰ ਕਿਰਪਾ ਕਰ ਸੁਣ ਬੇਨਤੀ, ਹਮ ਪਾਪੀ ਕਿਰਮ ਤਰਾਹ। ਮਹੱਲਾ ਚੌਥਾ। ਹਰ ਕਰੋ ਕਿਰਪਾ ਜਗ ਜੀਵਨਾ, ਗੁਰ ਸਤਿਗੁਰ ਮੇਲ ਦਇਆਲ। ਗੁਰ ਸੇਵਾ ਹਰ ਹਮ ਭਾਈਆ, ਹਰ ਹੁਆ ਹਰ ਕਿਰਪਾਲ। ਸਭ ਆਸਾ ਮਨਸਾ ਵਿਸਰੀ, ਮਨ ਚੂਕਾ ਆਲ ਜੰਜਾਲ। ਗੁਰ ਤੁਠੈ ਨਾਮ ਦ੍ਰਿੜਾਇਆ, ਹਮ ਕੀਏ ਸ਼ਬਦ ਨਿਹਾਲ। ਜਨ ਨਾਨਕ ਅਤੁੱਟ ਧਨ ਪਾਇਆ, ਹਰ ਨਾਮਾ ਹਰ ਧਨ ਮਾਲ। ਪੌੜੀ। ਹਰ ਤੁਮ ਵੱਡ ਵੱਡੇ ਵੱਡੇ ਵੱਡ ਉੱਚੇ, ਸਭ ਉਪਰ ਵੱਡੇ ਵਡਾਉਨਾ। ਹਰ ਤੁਮ ਵੱਡ ਵੱਡੇ, ਇੱਥੇ ਠਮਕ, ਵੱਡੇ ਵੱਡ ਉੱਚੇ, ਇੱਥੇ ਵਿਸਰਾਮ ਹੈ। ਸਭ ਉੱਪਰ ਵੱਡੇ ਵਡਾਉਨਾ। ਜੋ ਧਿਆਵਹਿ ਹਰ ਅਪਰੰਪਰ ਹਰ ਹਰ, ਹਰ ਧਿਆਏ ਹਰੇ ਤੇ ਹੋਨਾ। ਜੋ ਧਿਆਵਹਿ ਹਰ, ਇੱਥੇ ਠਮਕ, ਅਪਰੰਪਰ ਹਰ ਹਰ, ਇੱਥੇ ਵਿਸਰਾਮ ਹੈ।
ਹਰ ਧਿਆਏ ਹਰੇ ਤੇ ਹੋਣਾ। ਜੋ ਗਾਵਹਿ ਸੁਣਹਿ ਤੇਰਾ ਜਸ ਸੁਆਮੀ, ਤਿਨ ਕਾਟੇ ਪਾਪ ਕਟੋਨਾ। ਤੁਮ ਜੈਸੇ ਹਰ ਪੁਰਖ ਜਾਣੇ ਮਤ ਗੁਰਮਤ, ਮੁਖ ਵੱਡ ਵੱਡ ਭਾਗ ਵਡੋਨਾ। ਇਹ ਵਿਸਰਾਮ ਧਿਆਨ ਨਾਲ। ਤੁਮ ਜੈਸੇ ਹਰ ਪੁਰਖ ਜਾਣੇ, ਇੱਥੇ ਠਮਕ, ਮਤ ਗੁਰਮਤ, ਇੱਥੇ ਵਿਸਰਾਮ। ਮੁਖ ਵੱਡ ਵੱਡ ਭਾਗ ਵਡੋਨਾ। ਸਭ ਧਿਆਵਹੁ ਆਦ ਸੱਤੇ ਜੁਗਾਦ ਸੱਤੇ ਪ੍ਰਤੱਖ ਸੱਤੇ ਸਦਾ ਸਦਾ ਸੱਤੇ। ਜਨ ਨਾਨਕ ਦਾਸ ਦਸੋਨਾ। ਇਹ ਵਿਸਰਾਮ। ਸਭ ਧਿਆਵਹੁ ਆਦ ਸੱਤੇ, ਇੱਥੇ ਥੋੜਾ ਜਿਹਾ ਠਹਿਰਾ, ਜੁਗਾਦ ਸੱਤੇ, ਇੱਥੇ ਠਹਿਰਾ, ਪ੍ਰਤੱਖ ਸੱਤੇ, ਇੱਥੇ।